ਸਮੂਹ ਹਾਜ਼ਰੀਨ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ, ਪਹਿਲਾਂ ਤਾਂ ਆਪਾਂ ਨੂੰ ਇਹ ਸਮਝਣ ਦੀ ਲੋੜ ਹੈ ਕਿ ਜਿਹੜੀਆਂ ਸਾਡੀਆਂ ਮੰਗਾਂ ਹੈ, ਉਹ ਇਹ ਸਰਕਾਰਾਂ ਸਾਨੂੰ ਦੇਣਾ ਕਿਉਂ ਨਹੀਂ ਚਾਹੁੰਦੀਆਂ। ਬਾਕੀ ਉਹਨਾਂ ਮੰਗਾਂ ਦੇ ਨਾਲ ਕਿਸਾਨਾਂ ਦੇ ਨਾਲ ਨਾਲ ਦੂਸਰੇ ਵਰਗਾਂ ਤੇ ਉਸ ਦਾ ਕੀ ਪ੍ਰਭਾਵ ਪੈਣਾ ਹੈ ਅਤੇ ਨਾਲ ਦੀ ਨਾਲ ਜੋ ਪਿੱਛੇ ਮੋਦੀ ਸਰਕਾਰ ਤਿੰਨ ਕਾਨੂੰਨ ਲੈ ਕੇ ਆਈ ਸੀ, ਉਹਨਾਂ ਦਾ ਕੀ ਮਨੋਰਥ ਸੀ। ਸੋ ਜੇ ਕਿਤੇ ਨਾ ਕਿਤੇ ਆਪਾਂ ਇਹ ਸਾਰੀਆਂ ਗੱਲਾਂ ਸਮਝਾਂਗੇ ਤਾਂ ਸਾਰੀ ਕੜੀ ਜੁੜਦੀ ਹੈ। ਫਿਰ ਆਪਾਂ ਨੂੰ ਇਹਨਾਂ ਦੀਆਂ ਪਾਲਿਸੀਆਂ ਇਹ ਕੀ ਕਰਨਾ ਚਾਹੁੰਦੇ ਆ, ਕਿਹੜੇ ਤਰੀਕੇ ਨਾਲ ਕਰਨਾ ਚਾਹੁੰਦੇ ਆ, ਕਿਤੇ ਨਾ ਕਿਤੇ ਕੁਛ ਸਮਝਣ ਦੇ ਵਿੱਚ ਆਪਾਂ ਨੂੰ ਆਸਾਨੀ ਹੋਊਗੀ। ਸੋ ਪਹਿਲਾਂ ਤਾਂ ਦੋਸਤੋ, ਜਿਹੜੇ ਪਿੱਛੇ ਤਿੰਨ ਕਾਨੂੰਨ ਆਏ ਸੀ, ਉਹਨਾਂ ਦਾ ਮਨੋਰਥ ਕੀ ਸੀਗਾ? ਸਭ ਤੋਂ ਪਹਿਲਾਂ ਤਾਂ ਜਿਹੜੇ ਸਾਡੇ ਪਿੰਡਾਂ ਦੇ ਵਿੱਚ ਸਾਡੇ ਕੁਦਰਤੀ ਸੀਸੀਟੀਵੀ ਕੈਮਰੇ ਲੱਗੇ ਹੋਏ ਆ, ਉਹ ਖੋਹਣਾ ਚਾਹੁੰਦੇ ਸੀ, ਉਹ ਰੜਕਦੇ ਸੀ ਇਹਨਾਂ ਦੀ ਅੱਖਾਂ ਦੇ ਵਿੱਚ। ਜਿਹੜੇ ਸਾਡੇ ਬਜ਼ੁਰਗ ਬੈਠੇ ਆ ਧਰਮਸ਼ਾਲਾਵਾਂ ਦੇ ਵਿੱਚ, ਅੱਡਿਆਂ ਦੇ ਉੱਪਰ, ਉਹ ਇਹੋ ਜਿਹੇ ਸੀਸੀਟੀਵੀ ਕੈਮਰੇ ਆ, ਜੇ ਕੋਈ ਬੰਦਾ ਦੋ ਵਾਰੀ ਸੜਕ ਉੱਤੋਂ ਦੀ ਲੰਘ ਗਿਆ ਤਾਂ ਨਾਲ ਕੋਲ ਦੀ ਲੰਘਦੇ ਤੋਂ ਪੁੱਛਣਗੇ ਕਿ ਆਹ ਜਿਹੜਾ ਬੰਦਾ ਦੋ ਵਾਰੀ ਲੰਘਿਆ, ਇਹ ਤੁਸੀਂ ਜਾਣਦੇ ਹੋ ਇਹਨੂੰ? ਜੇ ਉਹਨੂੰ ਕਹੀਏ ਨਹੀਂ, ਤਾਂ ਉਹ ਕਹਿਣਗੇ, ਯਾਰ ਇਸ ਬੰਦੇ ਦੀ ਜਿਹੜੀ ਚਾਲ ਢਾਲ ਹੈ ਸਹੀ ਨਹੀਂ ਲੱਗਦੀ, ਇਹਦੇ ਤੋਂ ਪੜਤਾਲ ਕਰੋ, ਇਹ ਕੋਈ ਗਲਤ ਜਿਹੜਾ ਇਹਦੀ ਸੋਚ ਹੈ ਜਾਂ ਕੋਈ ਗਲਤ ਕਾਰੇ ਨੂੰ ਫਿਰਦਾ ਇਹ। ਤੇ ਕਿਤੇ ਨਾ ਕਿਤੇ ਉਹਨਾਂ ਦੀ ਉਹ ਸੀਸੀਟੀਵੀ ਕੰਮ ਕਰਦੀ, ਜਦੋਂ ਕਿਤੇ ਆਪਾਂ ਪੁੱਛ ਪੜਤਾਲ ਕਰਦੇ ਤਾਂ ਉਹ ਬੰਦਾ ਵੀ ਤਿਲਕ ਜਾਂਦਾ, ਤਾਂ ਆਪਦਾ ਜੋ ਕਰਨਾ ਚਾਹੁੰਦਾ ਸੀ ਉਸ ਤੋਂ ਭੱਜ ਜਾਂਦਾ। ਸਭ ਤੋਂ ਪਹਿਲਾਂ ਤਾਂ ਇਹਨਾਂ ਦੀ ਉਹ ਅੱਖ ਸੀ ਕਿ ਜਿਹੜੇ ਲੋਕ ਧਰਮਸ਼ਾਲਾਵਾਂ 'ਚ ਅੱਡਿਆਂ ਦੇ ਉੱਪਰ ਬੈਠੇ ਆ, ਉਹਨਾਂ ਸਾਰਿਆਂ ਤੋਂ ਅਸੀਂ ਕੰਮ ਲੈਣਾ ਹੈ, ਉਹਨਾਂ ਨੂੰ ਕੰਮ ਦੇ ਵਿੱਚ ਝੋਕਣਾ ਹੈ, ਉਹਨਾਂ ਤੋਂ ਘੱਟੋ ਘੱਟ ਬਾਰਾਂ ਤੋਂ ਲੈ ਕੇ ਚੌਦਾਂ ਘੰਟੇ ਕੰਮ ਲੈਣਾ ਹੈ ਤੇ ਇਹਦੇ ਨਾਲ ਜਿਹੜੀ ਸਾਡੀ ਦੇਸ਼ ਦੀ ਜੀਡੀਪੀ ਹੈ ਉਹ ਪ੍ਰਫੁੱਲਤ ਹੋਊਗੀ, ਉਹ ਵਧੂਗੀ। ਇਹ ਉਹਨਾਂ ਦੀ ਸੋਚ ਸੀ। ਨਾਲ ਦੀ ਨਾਲ ਹੀ ਜਿਹੜੇ ਸਾਡੇ ਕਿੱਤੇ ਆ, ਭਾਵੇਂ ਸਾਈਕਲ ਰਿਪੇਅਰ ਦਾ, ਕੋਈ ਕੱਪੜੇ ਸਿਲਾਈ ਦਾ, ਉਸ ਤੋਂ ਉੱਪਰ ਕੋਈ ਵਰਕਸ਼ਾਪ ਹੈ ਟਰੈਕਟਰ ਦੀ, ਮੋਟਰਸਾਈਕਲ, ਸਕੂਟਰ ਦੀ ਜਾਂ ਵੀ ਕੋਈ ਵੀ ਹੋਰ ਕਿੱਤਾ ਹੈ, ਉਹ ਜਿੰਨੇ ਵੀ ਕਿੱਤੇ ਆ ਖੇਤੀ ਤੱਕ, ਉਹਨਾਂ ਕਿੱਤਿਆਂ ਦੇ ਉੱਪਰ ਆਪਦਾ ਜਿਹੜਾ ਜਿਹੜਾ ਅਜਮਾਉਣਾ, ਆਪਦੇ ਹੱਥ 'ਚ ਉਹਨਾਂ ਕਿੱਤਿਆਂ ਨੂੰ ਕਰਨਾ। ਕਿੱਤੇ ਆਪਾਂ ਸਾਰਿਆਂ ਨੇ ਫੇਰ ਵੀ ਉਹੀ ਕਰਨੇ ਸੀ। ਅੱਜ ਜਿਹੜਾ ਕੋਈ ਵੀਰ ਆ ਟਰੈਕਟਰ ਮਕੈਨਿਕ ਦਾ ਜਾਂ ਸਕੂਟਰ ਮੋਟਰਸਾਈਕਲ ਮਕੈਨਿਕ ਦਾ ਕੰਮ ਕਰਦਾ ਹੈ, ਤਾਂ ਉਹ ਆਪਦੇ ਪਰਿਵਾਰ ਦੀ ਵਧੀਆ ਰੋਟੀ ਜਿਹੜੀ ਕਮਾ ਕੇ ਸ਼ਾਮ ਨੂੰ ਘਰੇ ਜਾਂਦਾ ਹੈ। ਤੇ ਜਦੋਂ ਇਹ ਕਾਨੂੰਨ ਆਏ ਆ, ਇੱਕ ਰੋਮਨ ਚਰਚ ਦੇ ਪਾਦਰੀ ਨੇ ਕਿਹਾ ਸੀ ਮੋਦੀ ਨੂੰ ਕਿ ਜਿਹੜੇ ਕਾਨੂੰਨ ਤੁਸੀਂ ਲਿਆ ਰਹੇ ਹੋ, ਇਹ ਪਾਲਿਸੀਆਂ ਸਾਡੇ ਦੇਸ਼ਾਂ ਦੇ ਵਿੱਚ ਲਾਗੂ ਹੈ ਤੇ ਸਾਡੇ ਕਰੋਨਾ ਕਾਲ ਦੇ ਦੌਰਾਨ ਸਾਡੇ ਲੋਕ ਇੱਕ ਡੰਗ ਦੀ ਰੋਟੀ ਕਿਸੇ ਹੋਰ ਨੂੰ ਨਹੀਂ ਖਵਾ ਸਕੇ ਤੇ ਖੁਦ ਆਪ ਭੁੱਖੇ ਮਰਨ ਨੂੰ ਮਜਬੂਰ ਸੀ। ਦੂਸਰੇ ਪਾਸੇ ਜਿਹੜੀ ਸਿਸਟਮ ਭਾਰਤ ਦੇ ਵਿੱਚ ਲਾਗੂ ਹੈ, ਜਿਹੜਾ ਆਤਮ ਵਿਸ਼ਵਾਸੀ ਜਾਂ ਕਿਸਾਨ ਹੈ ਆਪਦਾ ਕਿੱਤਾ ਕਰਦਾ ਹੈ, ਕੋਈ ਦੁਕਾਨਦਾਰ ਆਪਦੀ ਦੁਕਾਨ ਕਰਦਾ ਹੈ, ਤਾਂ ਉਹਨਾਂ ਲੋਕਾਂ ਨੇ ਅਨੇਕਾਂ ਮਹੀਨਿਆਂ ਤੱਕ ਜਿਹੜੇ ਮਜਬੂਰ ਸੀ ਰੋਟੀ ਕਮਾਉਣ ਤੋਂ, ਉਹਨਾਂ ਨੂੰ ਰੋਟੀ ਦਿੱਤੀ ਹੈ। ਇੱਥੋਂ ਤੱਕ ਕਿ ਜਿੱਥੇ ਆਕਸੀਜਨ ਸਰਕਾਰਾਂ ਨਹੀਂ ਪਹੁੰਚਾ ਸਕੀਆਂ, ਉੱਥੇ ਉਹਨਾਂ ਲੋਕਾਂ ਨੇ ਆਕਸੀਜਨ ਦੇ ਸਿਲੰਡਰਾਂ ਦੇ ਲੰਗਰ ਲਾਤੇ ਸੀਗੇ। ਤੇ ਤੂੰ ਮੁੜਿਆ, ਇਹ ਜਿਹੜੀ ਪਾਲਿਸੀ ਹੈ ਲਾਗੂ ਨਾ ਕਰ, ਇਹ ਜਿਹੜੀ ਹੈਗੀ ਆ ਕਿਤੇ ਨਾ ਕਿਤੇ ਜੇ ਸਾਨੂੰ ਝੰਜੋਲਾ ਦੇ ਰਹੀ ਆ, ਸਾਨੂੰ ਮਾਰ ਰਹੀ ਆ, ਤਾਂ ਭਾਰਤ ਦੇ ਵਿੱਚ ਵੀ ਪਾਸ ਨਹੀਂ ਹੋਣੀ। ਪਰ ਉਹਦੀ ਨੀਤੀ ਇਹ ਸੀ ਕਿ ਜਿਹੜਾ ਛੋਟਾ ਕੋਈ ਦੁਕਾਨਦਾਰ ਹੈ, ਜੇ ਅੱਜ ਮੋਟਰਸਾਈਕਲ ਰਿਪੇਅਰ ਦਾ ਕੰਮ ਕਰਦਾ ਹੈ, ਤਾਂ ਉਹਦਾ ਆਪਦਾ ਕੰਮ ਹੈ, ਪਰ ਉਹਨਾਂ ਕਾਨੂੰਨਾਂ ਦੇ ਮੁਤਾਬਕ ਕੰਮ ਉਹਨੇ ਫੇਰ ਵੀ ਉਹੀ ਮੋਟਰਸਾਈਕਲ ਰਿਪੇਅਰ ਦਾ ਕਰਨਾ ਸੀ। ਪਰ ਫਰਕ ਕੀ ਪੈਣਾ ਸੀ ਦੋਸਤੋ? ਫਰਕ ਇਹ ਪੈਣਾ ਸੀ ਕਿ ਉਹਨੂੰ ਮਹੀਨੇ ਦੀ ਤਨਖਾਹ ਮਿਲਣੀ ਸੀ। ਉਹ ਕਾਰਪੋਰੇਟ ਭਾਵੇਂ ਉਹਨੂੰ ਪੰਜ ਹਜ਼ਾਰ ਦਿੰਦੇ, ਭਾਵੇਂ ਛੇ ਹਜ਼ਾਰ ਦਿੰਦੇ, ਉਹਦੀ ਦੁਕਾਨ ਦੇ ਉੱਪਰ ਸੀਸੀਟੀਵੀ ਕੈਮਰੇ ਲੱਗੇ ਹੋਣੇ ਸੀ, ਸਾਰਾ ਸਿਸਟਮ ਜਿਹੜਾ ਆਨਲਾਈਨ ਹੋਣਾ ਸੀਗਾ। ਜਿਹੜਾ ਉਹਨੇ ਮੋਟਰਸਾਈਕਲ ਦਾ ਰਿਪੇਅਰ ਦਾ ਕੰਮ ਕਰਤਾ, ਉਹਦਾ ਜਿਹੜੀ ਪੇਮੈਂਟ ਹੋਣੀ ਸੀ ਉਹ ਕਾਰਪੋਰੇਟਾਂ ਦੇ ਖਾਤੇ 'ਚ ਜਾਣੀ ਸੀ ਆਨਲਾਈਨ, ਤੇ ਉਹਨੂੰ ਸਿਰਫ ਮਹੀਨੇ ਦੀ ਤਨਖਾਹ ਮਿਲਣੀ ਸੀ ਪੰਜ ਜਾਂ ਛੇ ਹਜ਼ਾਰ, ਤੇ ਜਿਹੜਾ ਬੈਂਕ ਬੈਲੈਂਸ ਕਾਰਪੋਰੇਟਾਂ ਦਾ ਵਧਣਾ ਸੀ ਤੇ ਜਿਹੜਾ ਸਾਡਾ ਉਹ ਕੰਮ ਕਰਨ ਵਾਲਾ ਨੌਜਵਾਨ ਹੈ ਉਹਦਾ ਉੱਥੇ ਹੀ ਠੂਠੇ ਨਾਲ ਕਨਾਲਾ ਵੱਜਣਾ ਸੀ, ਜਿਹੜਾ ਅੱਜ ਉਹ ਆਪਦੇ ਪਰਿਵਾਰ ਨੂੰ ਚੰਗਾ ਪਾਲ ਸਕਦਾ, ਚੰਗੀ ਰੋਟੀ ਦੇ ਸਕਦਾ, ਚੰਗੀ ਜਿਹੜੀ ਸਿੱਖਿਆ ਦੇ ਸਕਦਾ। ਉਹਨਾਂ ਨੇ ਇਸ ਚੀਜ਼ ਨੂੰ ਸਾਰੇ ਨੂੰ ਆਪਦੇ ਹੱਥ 'ਚ ਕਰਨਾ ਸੀ। ਸੋ ਮੋਟੇ ਤੌਰ ਤੇ ਉਹਨਾਂ ਦਾ ਇਹੀ ਮਕਸਦ ਸੀਗਾ ਕਿ ਸਾਰੇ ਕਿੱਤਿਆਂ ਨੂੰ ਕਾਰਪੋਰੇਟ ਦੇ ਹਵਾਲੇ ਕਰਕੇ ਇਹ ਜਿਹੜੇ ਟੋਟਲ ਆਬਾਦੀ ਹੈ, ਟੋਟਲ ਆਬਾਦੀ ਤੋਂ ਜਿਹੜੇ ਅੱਜ ਆਪਾਂ ਕਹਿੰਦੇ ਨੇ ਵੀ ਯਾਰ ਸੱਠ ਸਾਲ ਦਾ ਜਾਂ ਪਚਵੰਜਾ ਸਾਲ ਦਾ ਉਹ ਤੋਂ ਕੰਮ ਨਹੀਂ ਹੁੰਦਾ, ਉਹਨਾਂ ਨੇ ਪਚਵੰਜਾ, ਸੱਠ, ਸੱਤਰ ਤੱਕ ਵੀ ਇਹ ਕੰਮ ਲੈਣਾ ਸੀ ਬਾਰਾਂ ਤੋਂ ਚੌਦਾਂ ਘੰਟੇ। ਬਾਰਾਂ ਤੋਂ ਚੌਦਾਂ ਘੰਟੇ ਕੰਮ ਲੈ ਕੇ ਸਿਰਫ ਦੋ ਡੰਗ ਦੀ ਰੋਟੀ, ਸਿਰਫ ਦੋ ਡੰਗ ਦੀ ਰੋਟੀ ਦਾ ਉਹਨਾਂ ਦਾ ਜਿਹੜੀ ਪੇ ਹੋਣੀ ਸੀ। ਉਸ ਤੋਂ ਬਾਅਦ ਜੇ ਕਿਸੇ ਮਹੀਨੇ ਆਪਦੀ ਵਰਦੀ ਬਣਾਉਣੀ ਹੈ ਜਾਂ ਬੂਟ ਲੈਣੇ ਆ ਤਾਂ ਉਹਦੀ ਖਾਤਰ ਹੋਰ ਓਵਰ ਟਾਈਮ ਲਾਉਣਾ ਪੈਣਾ ਸੀ, ਫੇਰ ਜਿਹੜੇ ਅਸੀਂ ਬੂਟ ਮੁਹੱਈਆ ਕਰ ਸਕਣੇ ਸੀ ਜਾਂ ਕੋਈ ਆਪਦੀ ਵਰਦੀ। ਜਿਹੜੀ ਇਹ ਸੋਚ ਸੀ ਉਹਨਾਂ ਦਾ ਇਉਂ ਸੀ ਵੀ ਜਿੰਨਾ ਵੱਧ ਲੋਕਾਂ ਤੋਂ ਅਸੀਂ ਕੰਮ ਕਰਾਵਾਂਗੇ, ਜਿਹੜੀ ਦੇਸ਼ ਦੀ ਜੀਡੀਪੀ ਆ ਉਨੀ ਉੱਚੀ ਹੋ ਜਾਊਗੀ।
ਸੋ ਉਹਨਾਂ ਦਾ ਕਾਨੂੰਨ ਲਿਆਉਣ ਦਾ ਤਾਂ ਇਹ ਸੀਗਾ। ਉਸ ਤੋਂ ਬਾਅਦ ਜਿਹੜੀਆਂ ਮੰਗਾਂ ਤੇ ਅੱਜ ਗਏ, ਜਿਹੜੀਆਂ ਸਾਡੀਆਂ ਮੰਗਾਂ ਹੈ, ਇਹ ਜੇ ਮੰਗਾਂ ਇਹ ਲਾਗੂ ਕਿਉਂ ਨਹੀਂ ਕਰ ਰਹੇਗੇ? ਸੋ ਇਹਦੇ ਵਿੱਚ ਇਹਨਾਂ ਦਾ ਮੁੱਖ ਮਕਸਦ ਇਹ ਹੈ ਕਿ ਜਿਹੜੀ ਜੇ ਇਹ ਐਮਐਸਪੀ ਦਾ ਗਾਰੰਟੀ ਕਾਨੂੰਨ ਦੇ ਦਿੰਦੇ ਆ, ਤਾਂ ਆਪਾਂ ਦੋਸਤੋ ਸਮਝਦੇ ਆ, ਉਹਦੇ ਵਿੱਚ ਲਿਖਿਆ ਹੈ ਕਿ ਜੇ ਕਿਸਾਨ ਕਿਸੇ ਪਾਸੇ ਵੀ ਖਰਚ ਕਰਦਾ, ਜੇ ਉਹ ਬਾਰਾਂ ਸੌ ਦਾ ਡੀਏਪੀ ਦਾ ਗੱਟਾ ਪਾਉਂਦਾ, ਤਾਂ ਉਹਦੇ ਖਰਚੇ ਉੱਪਰ ਪੰਜਾਹ ਪਰਸੈਂਟ ਉਹਨੂੰ ਮਾਰਜਨ ਮਿਲਣਾ ਹੈ। ਪੰਜਾਹ ਪਰਸੈਂਟ ਮਾਰਜਨ ਮਿਲ ਕੇ ਮੰਨ ਲਓ ਵੀ ਜੇ ਬਾਰਾਂ ਸੌ ਉਹਨੇ ਖਰਚ ਕਰਤਾ ਤਾਂ ਉਹਨੂੰ ਅਠਾਰਾਂ ਸੌ ਵਾਪਸ ਆਊਗਾ। ਤੇ ਦੂਜੇ ਪਾਸੇ ਜਿਹੜਾ ਉਹਦੇ ਨਾਲ ਭਰਾਤਰੀ ਮਜ਼ਦੂਰ ਵੀਰ ਹੈ, ਮਜ਼ਦੂਰ ਵੀਰ ਬੈਠਾ ਹੈ, ਉਹਨੇ ਕੰਮ ਕਰਨਾ ਹੈ, ਤਾਂ ਜਦੋਂ ਕਿਤੇ ਜੇ ਉਹ ਮਜ਼ਦੂਰ ਅੱਜ ਤਿੰਨ ਸੌ ਜਾਂ ਸਾਢੇ ਤਿੰਨ ਸੌ ਜਾਂ ਚਾਰ ਸੌ ਦਿਹਾੜੀ ਮੰਗਦਾ, ਤਾਂ ਕਿਸਾਨ ਕਹਿੰਦਾ ਵੀ ਜ਼ਿਆਦੇ ਹੈ। ਕਿਉਂ? ਕਿਉਂਕਿ ਕਿਸਾਨ ਦੀ ਜਿਹੜੀ ਫਸਲ ਦਾ ਭਾਅ ਹੈਗਾ ਉਹ ਲਾਗਤ ਖਰਚੇ ਤੋਂ ਬਹੁਤ ਘੱਟ ਮਿਲ ਰਿਹਾ ਹੈ। ਤੇ ਜੇ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਲਾਗੂ ਹੁੰਦੀ ਹੈ, ਤਾਂ ਜੇ ਸਾਡਾ ਮਜ਼ਦੂਰ ਅੱਠ ਸੌ ਰੁਪਈਆ ਦਿਹਾੜੀ ਮੰਗੂਗਾ ਤਾਂ ਕਿਸਾਨ ਖੁਸ਼ ਹੋ ਕੇ ਦੇਊਗਾ। ਕਿਉਂ? ਕਿਉਂਕਿ ਉਹਨੂੰ ਅੱਠ ਸੌ ਦਾ ਜਿਹੜਾ ਖਰਚ ਕੀਤਾ, ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਦੇ ਮੁਤਾਬਕ ਜਿਹੜਾ ਉਹ ਕਾਨੂੰਨ ਬਣਿਆ ਸੀ ਨੈਸ਼ਨਲ ਕਮਿਸ਼ਨ ਔਨ ਫਾਰਮਿੰਗ, ਜਿਹਦਾ ਜਿਹੜਾ ਮੁਖੀ ਡਾਕਟਰ ਸਵਾਮੀਨਾਥਨ ਸੀ, ਉਹਦੇ ਮੁਤਾਬਕ ਕਿਹਾ ਕਿ ਪੰਜਾਹ ਪਰਸੈਂਟ ਮਾਰਜਨ ਮਿਲਣਾ ਹੈ। ਜੇ ਦਿਹਾੜੀ ਆਪਾਂ ਅੱਠ ਸੌ ਦੇਵਾਂਗੇ ਤਾਂ ਰਿਟਰਨ ਬਾਰਾਂ ਸੌ ਹੋਣੀ ਹੈ। ਤੇ ਜੇ ਇਹ ਐਮਐਸਪੀ ਦਾ ਗਾਰੰਟੀ ਕਾਨੂੰਨ ਲਾਗੂ ਕਰਦੇ ਆ, ਤੇ ਜੇ ਕਿਸਾਨ ਵੀਰ ਜਿਹੜਾ ਆਪਦਾ ਮਜ਼ਦੂਰ ਵਰਗ ਭਰਾ ਹੈ, ਅੱਜ ਉਹ ਤਿੰਨ ਸੌ ਦੇਣ ਤੋਂ ਵੀ ਮਜਬੂਰ ਹੈ, ਤਾਂ ਜਿਹਦੇ ਉਹ ਫਸਲਾਂ ਦੇ ਰੇਟ ਐਮਐਸਪੀ ਮੁਤਾਬਕ ਮਿਲ ਗਏ ਤਾਂ ਅੱਠ ਸੌ ਦੇਊਗਾ, ਤਾਂ ਕੁਦਰਤੀ ਤੌਰ ਤੇ ਕਿ ਜਿਹੜੀ ਦਿਹਾੜੀ ਵਧੂਗੀ। ਤੇ ਇਹਨਾਂ ਦਾ ਮਨੋਰਥ ਕੀ ਹੈ? ਇਹਨਾਂ ਦਾ ਮਨੋਰਥ ਇਹ ਹੈ ਕਿ ਕਿਸਾਨ ਨੂੰ ਫਸਲ ਦਾ ਰੇਟ ਨਹੀਂ ਦੇਣਾ, ਜਿਹੜੀ ਮਜ਼ਦੂਰ ਦੀ ਦਿਹਾੜੀ ਘੱਟ ਰੱਖਣੀ ਹੈ, ਤੇ ਜਿਹੜਾ ਕਾਰਪੋਰੇਟ ਸੈਕਟਰ ਹੈ ਉਹਨਾਂ ਨੂੰ ਲੇਬਰ ਦੀ ਲੋੜ ਹੈ, ਤੇ ਲੇਬਰ ਜਿਹੜੀ ਆ ਘੱਟ ਖਰਚੇ ਦੇ ਉੱਪਰ ਜਿਹੜੀ ਸਸਤੀ ਮੁਹੱਈਆ ਹੋਵੇ। ਸੋ।